ਇਸ ਤਰ੍ਹਾਂ ਹੈਗਾ ਜੀ, ਅਸੀਂ ਜਿਹੜੀਆਂ ਪਹਿਲਾਂ ਗਾਈਡਲਾਈਨਸ ਇਸ਼ੂ ਕੀਤੀਆਂ ਸੀਗੀਆਂ, ਉਹਨਾਂ 'ਚ ਕਾਫੀ ਗਾਈਡਲਾਈਨਸ ਤੇ ਉਹੀ ਸਖਤ ਜਿਹੜੀਆਂ ਪਹਿਲਾਂ ਆਲਰੇਡੀ ਇਸ਼ੂਡ ਹੈਗੀਆਂ, ਉਹ ਰਹਿਣਗੀਆਂ। ਨਵੀਆਂ ਗਾਈਡਲਾਈਨਸ ਜਿਹੜੀਆਂ ਇਹ ਸੀ ਵੀ ਜਿਹੜੀਆਂ ਕੁਝ ਦੁਕਾਨਾਂ ਨੂੰ ਲੈ ਕੇ ਕਨਫਿਊਜ਼ਨ ਸੀ ਕਿ ਕੁਝ ਦੁਕਾਨਾਂ ਜਿਹੜੀਆਂ ਨੇ ਆਹ ਖੁੱਲਣਗੀਆਂ, ਆਹ ਨਹੀਂ ਖੁੱਲਣਗੀਆਂ, ਆਹ ਅਸੈਂਸ਼ੀਅਲ ਆਈਟਮਸ ਨੇ, ਇਹ ਨਾਨ ਅਸੈਂਸ਼ੀਅਲ ਆਈਟਮਸ ਨੇ, ਕਿਉਂਕਿ ਸਾਰੇ ਹੀ ਮਾਰਕੀਟਸ ਤੋਂ ਔਰ ਦੁਕਾਨਦਾਰਾਂ ਵੱਲੋਂ ਇਹ ਸਾਨੂੰ ਆ ਰਿਹਾ ਸੀ ਕਿ ਵੀ ਇਹ ਵਿਤਕਰੇ ਵਾਲੀ ਗੱਲ ਹੈ ਕਿ ਵੀ ਉਹਨਾਂ ਨੂੰ ਖੁੱਲ੍ਹਣ ਦੇ ਰਹੇ ਆ, ਸਾਨੂੰ ਖੋਲ੍ਹਣ ਨਹੀਂ ਦੇ ਰਹੇ ਤੇ ਸਾਡਾ ਨੁਕਸਾਨ ਹੋ ਰਿਹਾ ਹੈਗਾ। ਸੋ ਸਰਕਾਰ ਵੱਲੋਂ ਇਹ ਫੈਸਲਾ ਲਿਆ ਗਿਆ ਸੀ ਕਿ ਜ਼ਿਲ੍ਹਾਵਾਰ ਇਹ ਫੈਸਲਾ ਲੈ ਲਿਆ ਜਾਵੇ, ਆਪਣੇ ਜਿੰਨੇ ਵੀ ਜਿਹੜੇ ਟ੍ਰੇਡ ਯੂਨੀਅਨਸ ਨਾਲ ਉਹਨਾਂ ਨਾਲ ਗੱਲਬਾਤ ਕਰਕੇ ਔਰ ਲੋਕਲ ਲੀਡਰਸ਼ਿਪ ਦੇ ਨਾਲ ਗੱਲ ਕਰਕੇ। ਸੋ ਅਸੀਂ ਸਾਰਿਆਂ ਨਾਲ ਵਿਚਾਰ ਵਟਾਂਦਰਾ ਕੀਤਾ ਹੈਗਾ। ਪੁਲਿਸ ਆਫੀਸਰਸ ਨਾਲ ਵੀ ਅਸੀਂ ਉਹਨਾਂ ਦੀ ਰਾਏ ਲਈ ਹੈ, ਸਾਰੇ ਟ੍ਰੇਡਰਸ ਉਹਨਾਂ ਦੀ ਰਾਏ ਲੈ ਕੇ ਅਸੀਂ ਇਹ ਫੈਸਲਾ ਲਿਆ ਹੈ ਕਿ ਜ਼ਿਲ੍ਹੇ ਅੰਮ੍ਰਿਤਸਰ ਦੇ ਵਿੱਚ ਜਿਹੜਾ ਹੈ ਉਹ ਦੁਕਾਨਾਂ ਰੋਟੇਸ਼ਨ ਬੇਸਿਸ ਤੇ ਸਾਰੀਆਂ ਹੀ ਖੁੱਲਣਗੀਆਂ, ਲੇਕਿਨ ਉਹ ਰੋਟੇਸ਼ਨ ਬੇਸਿਸ ਤੇ ਖੁੱਲਣਗੀਆਂ। ਰੋਟੇਸ਼ਨ ਬੇਸਿਸ ਦਾ ਅਸੀਂ ਸਿਸਟਮ ਇਹ ਬਣਾਇਆ ਹੈਗਾ ਕਿ ਇੱਕ ਦਿਨ ਜਿਹੜਾ ਹੈ ਤੁਹਾਡਾ ਸੱਜਾ ਪਾਸਾ ਦੁਕਾਨਾਂ ਦੀ ਇੱਕ ਲੇਨ ਖੁੱਲੇਗੀ, ਦੂਸਰੇ ਦਿਨ ਦੂਸਰੀ ਲੇਨ ਖੁੱਲੇਗੀ ਔਰ ਉਹਦੇ ਵਿੱਚ ਅਸੈਂਸ਼ੀਅਲ, ਨਾਨ ਅਸੈਂਸ਼ੀਅਲ ਜਿਹੜੀਆਂ ਸਾਰੀਆਂ ਖੁੱਲਣਗੀਆਂ। ਸਿਰਫ ਕੁਝ ਇੱਕ ਕੈਟਾਗਰੀ ਦੀਆਂ ਸ਼ਾਪਸ ਜਿਹੜੀਆਂ ਨੇ, ਜਿਹਦੇ ਵਿੱਚ ਪੈਰੀਸ਼ੇਬਲ ਆਈਟਮਸ ਨੇ, ਜਿਸ ਤਰ੍ਹਾਂ ਦੁੱਧ, ਫਰੂਟ, ਵੈਜੀਟੇਬਲਸ, ਇਹਨਾਂ ਨੂੰ ਸਾਰੇ ਦਿਨ ਜਿਹੜਾ ਹੈ ਖੁੱਲ੍ਹਣ ਦੀ ਆਗਿਆ ਦਿੱਤੀ ਗਈ ਹੈ, ਕਿਉਂਕਿ ਇਹਨਾਂ ਦਾ ਸਮਾਨ ਚੌਵੀ ਘੰਟੇ 'ਚ ਹੀ ਖਰਾਬ ਹੋ ਜਾਂਦਾ ਹੈ। ਸੋ ਰਾਈਟ ਲੈਫਟ ਦੀ ਰੋਟੇਸ਼ਨ ਦੇ ਨਾਲ ਪੂਰੇ ਜ਼ਿਲ੍ਹੇ 'ਚ ਦੁਕਾਨਾਂ ਖੁੱਲਣਗੀਆਂ। ਕਈ ਥਾਵਾਂ ਦੇ ਉੱਤੇ ਜਿੱਥੇ ਕੋਈ ਇੱਕੋ ਹੀ ਲੇਨ ਹੈ ਜਾਂ ਕੋਈ ਮਾਰਕੀਟ ਦਾ ਹੈ ਜਿੱਥੇ ਕੋਈ ਸੱਜਾ ਖੱਬਾ ਕਰਨ 'ਚ ਭੁਲੇਖਾ ਪੈਂਦਾ ਹੈ, ਉੱਥੇ ਪੰਜਾਹ ਪਰਸੈਂਟ ਅੱਧੀਆਂ ਦੁਕਾਨਾਂ ਹੀ ਖੋਲ੍ਹਣ ਦੀ ਆਗਿਆ ਹੋਏਗੀ। ਔਰ ਉਹਦੇ ਲਈ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਦੇ ਸੈਂਤੀ ਥਾਣੇ ਨੇ, ਵੀਹ ਅਰਬਨ ਤੇ ਸਤਾਰਾਂ ਰੂਰਲ, ਹਰ ਇੱਕ ਥਾਣੇ ਦੇ ਵਿੱਚ ਸੰਬੰਧਿਤ ਐਸਐਚਓ ਸਾਹਿਬਾਨ ਔਰ ਸਿਵਲ ਵੱਲੋਂ ਇੱਕ ਸੈਕਟਰ ਮੈਜਿਸਟ੍ਰੇਟ ਲਗਾਏ ਗਏ ਹੈਗੇ ਨੇ ਔਰ ਜਿਹੜੀ ਦੀ ਦੇਖ ਰੇਖ ਜਿਹੜੀ ਹੈ ਅਰਬਨ ਏਰੀਏ ਦੀ ਸਾਡੇ ਐਡੀਸ਼ਨਲ ਡਿਪਟੀ ਕਮਿਸ਼ਨਰ ਜਨਰਲ ਤੇ D C P law and order, rural ਦੇ ਵਿੱਚ ਏਡੀਸੀ ਡੀ ਐਂਡ ਸਾਡੇ ਐਸਪੀ ਹੈੱਡਕੁਆਟਰ ਰੂਰਲ ਔਰ ਸਬ ਡਿਵੀਜ਼ਨ ਤੇ ਐਸਡੀਐਮ ਸਾਹਿਬਾਨ ਆਪਣੇ ਹਲਕਾ ਡੀਐਸਪੀਜ਼ ਦੇ ਨਾਲ ਜਿਹੜੀ ਹੈ ਇਸ ਤਰੀਕੇ ਨਾਲ ਸਾਰੀ ਸੁਪਰਵਿਜ਼ਨ ਕਰਨਗੇ ਔਰ ਸਾਰੇ ਸੈਕਟਰ ਮੈਜਿਸਟ੍ਰੇਟਸ ਆਪਣੇ ਆਪਣੇ ਏਰੀਏ 'ਚ ਇਨਸ਼ੋਰ ਕਰਨਗੇ ਕੋਈ ਕੋਈ ਵੀ ਦੁਕਾਨ ਇਸ ਰੋਟੇਸ਼ਨ ਬੇਸਿਸ ਤੋਂ ਇਲਾਵਾ ਨਾ ਖੁੱਲੇ। ਔਰ ਜਿਹੜੀ ਕੋਈ ਵੀ ਦੁਕਾਨ ਜੇ ਤੁਹਾਨੂੰ ਉੱਥੇ ਮੌਕੇ ਤੇ ਪਾਈ ਜਾਂਦੀ ਹੈ ਕਿ ਅੱਜ ਇਹਨਾਂ ਦੀ ਵਾਰੀ ਨਹੀਂ ਸੀ ਲੇਕਿਨ ਦੂਸਰੇ ਬੰਨੇ ਵਾਲੀ ਦੁਕਾਨ ਵੀ ਖੋਲ੍ਹੀ ਹੈ, ਇਹਦੇ ਵਿੱਚ ਸਪਸ਼ਟ ਤੌਰ ਤੇ ਦੱਸਿਆ ਗਿਆ ਕਿ ਉਸ ਦੁਕਾਨ ਨੂੰ ਅਸੀਂ ਫਿਰ ਸੀਲ ਕਰਾਂਗੇ, ਘੱਟੋ ਘੱਟ ਇੱਕ ਮਹੀਨੇ ਲਈ ਦੁਕਾਨ ਦੀ ਸੀਲਿੰਗ ਹੋਏਗੀ। ਸੋ ਆਪਾਂ ਨੂੰ ਇਸ ਚੀਜ਼ ਨੂੰ ਬੜੀ ਜ਼ਿੰਮੇਵਾਰੀ ਦੇ ਨਾਲ ਖੁਦ ਦੇਖਣਾ ਪੈਣਾ ਹੈ ਔਰ ਸਾਰੇ ਦੁਕਾਨਦਾਰ ਵੀਰ ਇਸ ਚੀਜ਼ ਨੂੰ ਇਨਸ਼ੋਰ ਕਰਨ ਕਿ ਆਪਣੀ ਆਪਣੀ ਜਿਹੜੀ ਲੇਨ ਹੈਗੀ ਹੈ, ਤਾਂ ਕਿ ਸਾਰਿਆਂ ਦਾ ਕੰਮ ਕਾਰ, ਕਿਉਂਕਿ ਕਈ ਜ਼ਿਲ੍ਹਿਆਂ ਨੇ ਸਿਰਫ ਇੱਕ ਵਜੇ ਤੱਕ ਰੱਖਿਆ ਹੈ, ਅਸੀਂ ਪੂਰਾ ਨੌਂ ਤੋਂ ਲੈ ਸਵੇਰ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਦਾ ਜਿਹੜਾ ਤੁਹਾਡਾ ਹੈਗਾ ਪੂਰਾ ਟਾਈਮ ਦਿੱਤਾ ਹੈ ਤਾਂ ਕਿ ਲੋਕੀ ਆਪਣੀ ਵਿਕਰੀ ਕਰ ਸਕਣ ਔਰ ਉਹਨੂੰ ਟਾਈਮ 'ਚ ਵੀ ਕੰਸਟ੍ਰੇਂਟ ਨਹੀਂ ਕੀਤਾ ਤਾਂ ਕਿ ਇੱਕਦਮ ਭੀੜ ਨਾ ਪਵੇ। ਲੇਕਿਨ ਸੱਜਾ ਖੱਬਾ ਇਸ ਕਰਕੇ ਕਰ ਲਿਆ ਕਿ ਤਾਂ ਕਿ ਉੱਥੇ ਬਾਜ਼ਾਰਾਂ 'ਚ ਜਿਹੜਾ ਰਸ਼ ਪੈਂਦਾ ਹੈਗਾ ਉਹਦੇ 'ਚ ਕਾਫੀ ਜਿਹੜੀ ਹੈ ਕਟੌਤੀ ਹੋ ਸਕੇ। ਸੋ ਉਮੀਦ ਹੈਗਾ ਕਿ ਇਸ ਆਰਡਰ ਦੇ ਨਾਲ ਜਿਹੜਾ ਹੈ ਇੱਕ ਬੈਲੈਂਸ ਵੀ ਬਣ ਜਾਏਗਾ ਔਰ ਸਾਰਿਆਂ ਨੂੰ ਇੱਕ ਮੌਕਾ ਵੀ ਮਿਲੇਗਾ ਔਰ ਜਿਹੜੀ ਲੋਕਡਾਊਨ ਵਾਲੀ ਸਥਿਤੀ ਵੱਲ ਨੂੰ ਆਪਾਂ ਜਾ ਰਹੇ ਹਾਂ ਉਹਦੇ ਤੋਂ ਵੀ ਇਹਦੇ ਨਾਲ ਆਪਾਂ ਬਚਾਅ ਕਰ ਸਕਦੇ ਹਾਂ। ਸੋ ਉਹ ਇੱਕ ਉਪਰਾਲਾ ਕੀਤਾ ਗਿਆ ਹੈਗਾ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਔਰ ਬਾਕੀ ਇਹ 'ਚ ਹਦਾਇਤਾਂ ਇਹ 'ਚ ਆਰਡਰ ਕੀਤਾ ਗਿਆ ਹੈ। ਇਹ ਆਰਡਰ ਨੂੰ ਅਸੀਂ ਵੈਬਸਾਈਟ ਦੇ ਉੱਤੇ ਵੀ ਪਾ ਦਿੱਤਾ ਹੈ ਔਰ ਇਹਦੇ 'ਚ ਸਾਰਾ ਕਰ ਦਿੱਤਾ ਹੈ। ਔਰ ਇਹ 'ਚ ਸਵੇਰੇ ਜਿਹੜੇ ਪਾਰਕਾਂ 'ਚ ਸੈਰ ਵਗੈਰਾ ਕਰਨ ਦੀ ਗੱਲ ਹੈ, ਉਹਦੇ ਬਾਰੇ ਵੀ ਕਿਹਾ ਗਿਆ ਕਿ ਤੁਹਾਡੀ ਲੋਕਲ ਵਿਸਿਨਿਟੀ ਦੇ ਅੰਦਰ ਜਿਹੜਾ ਕੋਈ ਪਾਰਕ ਹੈ, ਕੇਵਲ ਉੱਥੇ ਤੁਸੀਂ ਆਪਣੀ ਵਾਕ ਲਈ ਉਹ ਜਿਹੜੇ ਟਾਈਮਸ ਨੇ ਉਹਨਾਂ 'ਚ ਲਈ ਜਾ ਸਕਦੇ ਆ ਔਰ ਵਾਕ ਵੀ ਗਰੁੱਪਸ 'ਚ ਨਹੀਂ, ਸੋਸ਼ਲ ਡਿਸਟੈਂਸਿੰਗ ਰੱਖ ਕੇ ਕਰ ਸਕਦੇ ਆ। ਉੱਥੇ ਸਾਂਝੇ ਤੌਰ ਤੇ ਗਰੁੱਪ ਬਣਾ ਕੇ ਲਾਫਟਰ ਕਲੱਬ, ਯੋਗਾ, ਇਹੋ ਜਿਹੀਆਂ ਐਕਸਰਸਾਈਜ਼ਸ ਨਹੀਂ ਹੋਣਗੀਆਂ ਜਿੱਥੇ ਲੋਕੀ ਪਾਰਕਾਂ 'ਚ ਇਕੱਠ ਕਰਨਗੇ, ਨਾ ਹੀ ਇਕੱਠੇ ਬੈਠ ਕੇ ਉੱਥੇ ਤਾਸ਼ ਖੇਡਣਾ ਜਾਂ ਇਹ ਚੀਜ਼ਾਂ ਵੀ ਅਲਾਊਡ ਨਹੀਂ ਹੋਣਗੀਆਂ। ਸੋ ਬਾਕੀ ਸਾਰੀਆਂ ਸ਼ਰਤਾਂ ਜਿਨ੍ਹਾਂ ਦੇ ਵਿੱਚ ਜਿਹੜਾ ਹੈ ਨੈਗੇਟਿਵ ਰਿਪੋਰਟ ਦੂਜੇ ਜ਼ਿਲ੍ਹਿਆਂ ਚੋਂ ਜਿਹੜੇ ਬਾਹਰੋਂ ਆ ਰਹੇ ਸੂਬੇ ਤੋਂ ਬਹੱਤਰ ਘੰਟੇ ਵਾਲੀ ਵੈਕਸੀਨੇਸ਼ਨ ਸਰਟੀਫਿਕੇਟ ਦਿਖਾਉਣਾ, ਸਰਕਾਰੀ ਜਿਹੜੇ ਦਫ਼ਤਰ ਨੇ, ਪ੍ਰਾਈਵੇਟ ਬੈਂਕਾਂ ਲਈ ਜਿਮ ਔਰ ਉਹ ਸਾਰੇ ਜਿਹੜੇ ਬੰਦ ਨੇ, ਉਹ ਪਹਿਲਾਂ ਵਾਂਗੂ ਉਹ ਸਾਰੀਆਂ ਹਦਾਇਤਾਂ ਜਾਰੀ ਰਹਿਣਗੀਆਂ। ਕੇਵਲ ਰੋਟੇਸ਼ਨਲ ਪਾਲਿਸੀ ਜ਼ਿਲ੍ਹੇ ਅੰਮ੍ਰਿਤਸਰ 'ਚ ਇਹ ਲਾਗੂ ਕੀਤੀ ਗਈ ਹੈ। ਇਹ ਤੁਰੰਤ ਪ੍ਰਭਾਵ ਤੋਂ ਜਿਹੜੀ ਲਾਗੂ ਹੋ ਕੇ ਸੋਮਵਾਰ ਨੂੰ ਹੁਣ ਸਵੇਰੇ ਜਿੱਦਣ ਦੁਕਾਨਾਂ ਖੁੱਲ੍ਹਣਗੀਆਂ, ਉਹ ਇਸ ਪਲਾਨ ਦੇ ਮੁਤਾਬਕ ਖੋਲ੍ਹੀਆਂ ਜਾਣਗੀਆਂ। ਇਹ ਪਲਾਨ ਅਸੀਂ ਆਲਰੇਡੀ ਸਾਰਿਆਂ ਨੂੰ ਆਪਣਾ ਜਿਹੜਾ ਹੈ ਗਰੁੱਪਸ ਦੇ ਵਿੱਚ ਵੀ ਸਰਕੂਲੇਟ ਕਰ ਦਿੱਤਾ ਹੈ ਤੇ ਪਬਲਿਕ ਰਿਲੇਸ਼ਨ ਵਾਲਿਆਂ ਨੂੰ ਕਿਹਾ ਕਿ ਇਹਦੀ ਵੱਧ ਤੋਂ ਵੱਧ ਸਾਰਿਆਂ ਨੂੰ ਸਰਕੂਲੇਟ ਕਰ ਦੇਣ ਤੇ ਜਿਹਨੂੰ ਇਹ ਨਹੀਂ ਮਿਲਦਾ, ਸਾਡੀ ਵੈਬਸਾਈਟ ਦੇ ਉੱਤੇ ਵੀ ਅਪਲੋਡਡ ਹੈਗਾ, ਉੱਥੋਂ ਇਹ ਲੈ ਸਕਦੇ ਹੈਗੇ।